ਬਈ ਆਹ ਨਾ ਮਾਂ, ਬੇਵਸ ਮਾਂ ਵਿਚਾਰੀ, ਇਹਦਾ ਇੱਥੇ ਬੱਚੇ ਦਿੱਤੇ ਸੀ ਇਹਨੇ, ਨਹਿਰ 'ਚ ਬੱਚੇ ਦਿੱਤੇ ਸੀ ਤੇ ਅਸੀਂ ਕੱਢ ਕੇ ਲਿਆਂਦੇ ਸੀ। ਇੱਥੇ ਨਾ ਘੋਰਨਾ ਪੱਟਿਆ ਹੋਇਆ ਤੇ ਇੱਥੇ ਲਿਆ ਕੇ ਅਸੀਂ ਬਹਾਤੇ ਸੀਗੇ। ਆਹ ਦੇਖੋ ਜੀ, ਇੱਥੇ ਵਧੀਆ ਜਗ੍ਹਾ ਬਣਾ ਕੇ ਇਹਦੇ ਵਾਸਤੇ ਤੇ ਅਸੀਂ ਬਈ ਇੱਥੇ ਬਿਠਾ ਤੇ ਬੱਚੇ। ਤਾਂ ਬਈ ਕੋਈ ਬੰਦਾ ਯਾਰ, ਨਾਲ ਤਾਂ ਇਹਨੂੰ ਮਾਰਿਆ, ਇਹਦੇ ਸੱਟਾਂ ਸੁੱਟਾਂ ਮਾਰਤੀਆਂ ਤੇ ਨਾਲੇ ਬੱਚੇ ਲੈ ਗਏ ਇਹਦੇ ਕੱਢ ਕੇ। ਤਾਂ ਬਈ ਯਾਰ, ਜੇ ਤੁਸੀਂ ਬੱਚੇ ਲਿਜਾਣੇ ਸੀ, ਇੱਕ ਵਾਰੀ ਸਾਡੇ ਨਾਲ ਗੱਲ ਕਰ ਲੈਂਦੇ। ਮੈਂ ਬੇਨਤੀ ਕਰਦਾ ਵੀ ਜੇ ਕੋਈ ਇੱਥੇ ਵੀ ਆਪਣੇ ਪਿੰਡ ਕਈ ਵਾਰੀ ਕਿਸੇ ਦੇ ਜਵਾਕ ਲੈ ਜਾਂਦੇ, ਨਿਆਣੇ ਲੈ ਜਾਂਦੇ ਕਿਸੇ ਦੇ, ਹਨਾ, ਤਾਂ ਜੇ ਕੋਈ ਭਰਾ ਜਾਂ ਭੈਣ ਦੇਖ ਰਹੇ ਆਪਣੀ ਵੀਡੀਓ, ਤਾਂ ਭੈਣ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਵੀ ਇੱਕ ਵਾਰੀ ਬੱਚੇ ਦੇ ਜਾਓ ਤੁਸੀਂ, ਕੋਈ ਨਹੀਂ, ਬੱਚੇ ਦੇ ਦਿਆਂਗੇ ਤੁਹਾਨੂੰ ਅਸੀਂ। ਪਰ ਹਜੇ ਯਾਰ ਉਹ ਵਿਚਾਰੀ ਜੀ ਨਹੀਂ ਲਾਉਂਦੀ, ਉਹ ਤਾਂ ਸਾਡੇ ਨਾਲ ਵੀ ਨਹੀਂ ਬੋਲਦੀ ਗੀ, ਸਵੇਰ ਦੀ ਨਾ ਹੀ ਬੈਠੀ ਚੁੱਪ ਕਰਕੇ, ਕੁਛ ਨਹੀਂ ਖਾਧਾ ਇਹਨੇ। ਤੇ ਇਹ ਬਹੁਤ ਮਾੜੀ ਗੱਲ ਆ ਯਾਰ, ਐ ਲੈ ਕੇ ਜਾਣੇ, ਫਿਰ ਉਹਦੇ ਮਾਰਨਾ, ਤੁਰਿਆ ਨਹੀਂ ਜਾਂਦਾ, ਲੰਗ ਮਾਰਦੀ ਹੈ ਵਿਚਾਰੀ, ਮਸਾਂ ਤੁਰਦੀ ਹੈ, ਮਸਾਂ ਮੈਂ ਇਹਨੂੰ ਲੈ ਕੇ ਆਇਆ ਇੱਥੋਂ ਤੱਕ। ਤੇ ਵੇਖੋ ਤੁਸੀਂ ਇਹਦੀ, ਦੇਖੋ ਵੀ ਕਿੰਨੀ ਉਦਾਸ ਆ ਇਹ ਤੇ ਕਿੰਨੀ ਇਹ ਦੁਖੀ ਆ। ਤਾਂ ਬਾਈ ਬਣ ਕੇ ਯਾਰ ਇਹ ਕੰਮ ਨਾ ਕਰਿਆ ਕਰੋ, ਅਸੀਂ ਮਸਾਂ ਬੜੀ ਮੁਸ਼ਕਲ ਨਾਲ ਬਚਾਏ ਸੀ ਇਹਦੇ ਬੱਚੇ। ਤਾਂ ਵੀਰ ਬਣ ਕੇ ਮੈਂ ਅਪੀਲ ਕਰਦਾ ਵੀ ਕੋਈ ਨਹੀਂ, ਚੱਲ ਜਿਹੜਾ ਵੀ ਕੋਈ ਜੇ ਚਾਹਵਾਨ ਹੈਗਾ ਨਾ, ਵੈਸੇ ਵੀ ਆਪਾਂ ਦੇਣੇ ਹੀ ਸੀਗੇ, ਤਾਂ ਮੈਂ ਰੋਜ਼ ਹੀ ਅਪੀਲ ਕਰਦਾ ਸੀ ਵੀ ਆਪਾਂ ਬੱਚੇ ਦੇ ਦਿਆਂਗੇ। ਤਾਂ ਮੈਂ ਬੇਨਤੀ ਕਰਦਾ ਵੀ ਭੈਣ ਭਰਾਵਾਂ ਨੂੰ ਯਾਰ, ਜੇ ਕੋਈ ਦੇਖ ਰਿਹਾ ਨਾ ਕਿਸੇ ਦਾ, ਕਈ ਵਾਰੀ ਨਿਆਣੇ ਲੈ ਜਾਂਦੇ, ਤੇ ਇੱਕ ਵਾਰੀ ਬੱਚੇ ਤੁਸੀਂ ਦੇ ਜਾਓ ਤੇ ਕੋਈ ਨਹੀਂ, ਆਪਾਂ ਦੇ ਦਿਆਂਗੇ। ਕੋਈ 10 ਦਿਨ ਹੋਰ ਇਹਦੇ ਕੋਲੇ ਛੱਡਣੇ ਬੱਚੇ ਨੇ, ਤਾਂ ਦੁੱਧ ਚੁੰਘ ਲੈਣਗੇ ਆਪਦੀ ਮਾਂ ਦਾ, ਤੇ ਨਾਲੇ ਮਾੜੇ ਹੁਸ਼ਿਆਰ ਹੋ ਜਾਣਗੇ। ਹੁਣ ਯਾਰ ਇਹਦਾ ਹਾਲ ਸਾਡੇ ਤੋਂ ਵੇਖਿਆ ਨਹੀਂ ਜਾਂਦਾ ਗਾ, ਸਾਡਾ ਆਪਦਾ ਮਨ ਦੁਖੀ ਹੁੰਦਾ ਵੇਖ ਕੇ ਵੀ ਯਾਰ ਕਿੰਨੀ ਉਦਾਸ ਬੈਠੀ ਹੈ। ਤੁਸੀਂ ਆਪ ਇਹਦੀ ਸ਼ਕਲ ਦੇਖ ਲਓ, ਇਹਦੇ ਚਿਹਰੇ ਤੋਂ ਪਤਾ ਲੱਗ ਜੂਗਾ ਤੁਹਾਨੂੰ। ਤਾਂ ਵੀ ਬੜੇ ਯਾਰ ਅਸੀਂ, ਤੁਹਾਨੂੰ ਪਤਾ ਕਿੰਨੀ ਮੁਸ਼ਕਲ ਨਾਲ ਅਸੀਂ ਨਹਿਰ ਚੋਂ ਕੱਢ ਕੇ ਲਿਆਂਦੇ, ਤੇ ਇਹਨੂੰ ਮਾਂ ਨੂੰ ਵੀ ਪਤਾ ਹਨਾ। ਤਾਂ ਸਾਡੇ ਨਾਲ ਵੀ ਗੁੱਸੇ ਹੋਈ ਬੈਠੀ ਹੈ, ਨਾ ਤਾਂ ਸਾਡੇ ਨਾਲ ਬੋਲਦੀ ਨਹੀਂ, ਅੱਗੇ ਚੁੰਬੜ ਜਾਂਦੀ ਸੀ ਜਦੋਂ ਆਉਂਦੇ ਸੀਗੇ। ਤਾਂ ਹੁਣ ਇਹ ਸਾਡੇ ਨਾਲ ਵੀ ਇਸ ਗੱਲ ਤੋਂ ਖਬਰੇ ਇਹਨੂੰ ਆਇਆ ਵੀ ਇਹਨਾਂ ਨੇ ਲਿਆ ਕੇ ਇੱਥੇ ਛੱਡੇ ਸੀਗੇ ਹਨਾ, ਤਾਂ ਇਹਨਾਂ ਨੇ ਮੇਰੇ ਬੱਚਿਆਂ ਨੂੰ ਕੋਈ ਨੁਕਸਾਨ ਪਹੁੰਚਾਇਆ। ਤਾਂ ਬਾਈ ਬਣ ਕੇ ਮੈਂ ਅਪੀਲ ਕਰਦਾ ਵੀ ਯਾਰ ਵੀ ਇਹਦੇ ਬੱਚੇ ਇੱਕ ਵਾਰੀ ਤੁਸੀਂ ਦੇ ਜਾਓ। ਚਲੋ ਜਿਹਨੇ ਵੀ ਲਿਜਾਣੇ ਹੋਣਗੇ, ਜਿਹੜਾ ਵੀ ਕੋਈ ਚਾਹਵਾਨ ਹੈਗਾ, ਤੇ ਆਪਾਂ ਉਹਨਾਂ ਨੂੰ ਬੱਚੇ ਜ਼ਰੂਰ ਦੇ ਦਿਆਂਗੇ। ਆਪਾਂ ਕੋਈ ਐ ਨਹੀਂ ਵੀ ਬੱਚੇ ਦਿੰਦੇ ਨਹੀਂ ਆਪਾਂ, ਅਸੀਂ ਰੱਖ ਕੇ ਅਸੀਂ ਕੀ ਕਰਨੇ, ਅਸੀਂ ਤਾਂ ਆਪ ਕਹਿੰਦੇ ਵੀ ਚਲੋ ਅਸੀਂ ਆਪਦੇ ਸਿਰੋਂ ਭਾਰ ਲਾਹੀਏ ਹਨਾ, ਜ਼ਿੰਮੇਵਾਰੀ ਸਾਡੀ ਘਟੇ। ਚਲੋ ਜੇ ਕੋਈ ਭੈਣ ਭਰਾ ਸਾਡੇ ਨਾਲ ਮਦਦ ਕਰਦੇ ਆ, ਹੈਲਪ ਕਰਦੇ ਆ, ਤਾਂ ਅਸੀਂ ਵੀ ਇਹ ਚੀਜ਼ ਚਾਹੁੰਦੇ ਆ ਵੀ ਸਾਡੇ ਕੋਲੇ ਜਗ੍ਹਾ ਹੈ ਨਹੀਂ, ਚਲੋ ਅਸੀਂ ਰੱਖਣ ਨੂੰ ਸਾਡੇ ਕੋਲੇ, ਚਲੋ ਜੇ ਕਿਸੇ ਨੇ ਰੱਖਿਆ ਤਾਂ ਚੰਗੀ ਗੱਲ ਆ, ਤਾਂ ਆਪਾਂ ਦੇਣੀ ਆ ਬਈ, ਕੋਈ ਗੱਲ ਨਹੀਂ, ਪਰ ਬਾਈ ਬਣ ਕੇ ਇੱਕ ਵਾਰੀ ਬੱਚੇ ਦੇ ਜਾਓ, ਕਿਸੇ ਤਰੀਕੇ ਨਾਲ ਆਪਾਂ ਇਹ ਤੋਂ ਲੈ ਲਾਂਗੇ, ਠੀਕ ਹੈ। ਫਿਰ ਤੁਸੀਂ ਇਹਦੇ ਸੱਟਾਂ ਵੀ ਮਾਰਤੀਆਂ ਯਾਰ, ਸੱਟਾਂ ਮਾਰਨ ਦੀ ਕੀ ਲੋੜ ਸੀ? ਤੁਸੀਂ ਸਾਨੂੰ ਕਹਿ ਦਿੰਦੇ, ਮੈਂ ਤੁਹਾਨੂੰ ਆਪੇ ਬੱਚੇ ਚੱਕ ਦਿੰਦਾ। ਇਹ ਮੈਨੂੰ ਪਤਾ ਇਹ ਨੇੜੇ ਨਹੀਂ ਆਉਣ ਦਿੰਦੀ ਇਹ ਕਿਸੇ ਨੂੰ, ਤੇ ਕਿਸੇ ਨੇ ਸੱਟ ਫੇਟ ਇਹਦੇ ਮਾਰੀ ਹੈ ਤੇ ਫੇਰ ਬੱਚੇ ਲੈ ਕੇ ਗਏ ਇਹਨੂੰ ਕੁੱਟ ਕੱਟ ਕੇ। ਤਾਂ ਬਾਈ ਯਾਰ ਮੈਂ ਆਪੇ ਚੱਕ ਦਿੰਦਾ, ਮੈਨੂੰ ਕਹਿ ਦਿੰਦੇ ਅਸੀਂ ਬੱਚੇ ਲੈ ਕੇ ਜਾਣੇ, ਤਾਂ ਮੈਂ ਇਹਦੇ ਤੋਂ ਆਪੇ ਲੈ ਕੇ ਦਿੰਦਾ ਤੁਹਾਨੂੰ, ਕਿਸੇ ਤਰੀਕੇ ਨਾਲ ਲੈਂਦੇ ਬੱਚੇ, ਕਿਸੇ ਹਿਸਾਬ ਨਾਲ ਲੈਂਦੇ। ਹੁਣ ਐ ਬੱਚੇ ਇੱਕ ਤਾਂ ਸੱਟਾਂ ਮਾਰੀਆਂ, ਉਹਨੂੰ ਕੁੱਟਿਆ, ਤੁਰਿਆ ਨਹੀਂ ਜਾਂਦਾ, ਹੁਣ ਇਹ ਤੁਰਦੀ ਨਹੀਂ ਗੀ ਉੱਠ ਕੇ। ਤਾਂ ਨਹੀਂ ਮੈਂ ਤੁਹਾਨੂੰ ਦਿਖਾਵਾਂ ਵੀ ਕਿਵੇਂ ਇਹ ਲੰਗ ਮਾਰਦੀ ਹੈ, ਕਿਵੇਂ ਨਾ ਇਹਨੇ ਸਵੇਰ ਦੀ ਫੀਡ ਖਾਧੀ, ਕੁਛ ਵੀ ਨਹੀਂ ਖਾਧਾ, ਨਾ ਬਿਸਕੁਟ ਖਾਧੇ, ਮੈਂ ਬਿਸਕੁਟ ਪਾਏ ਉਹ ਨਹੀਂ ਖਾਧੇ, ਦੁੱਧ ਨਹੀਂ ਪੀਤਾ ਇਹਨੇ, ਇਹ ਖਾਂਦੀ ਪੀਂਦੀ ਨਹੀਂ ਹੈਗੀ ਬਈ ਕੁਛ। ਤੇ ਵੀਰ ਬਣ ਕੇ ਮੇਰੀ ਅਪੀਲ ਆ ਵੀ ਇਹਨੂੰ ਬੱਚੇ ਇੱਕ ਵਾਰੀ ਦੇ ਜਾਓ, ਕੋਈ ਨਹੀਂ ਫਿਰ ਆਪਾਂ ਦੇ ਦਿਆਂਗੇ। ਤੇ ਧੰਨਵਾਦ ਬਈ, ਮੈਨੂੰ ਆਸ ਆ ਵੀ ਜ਼ਰੂਰ ਕੋਈ ਨਾ ਕੋਈ ਭੈਣ ਭਰਾ ਮੇਰੀ ਇਹ ਗੱਲ ਸੁਣਨਗੇ, ਹਨਾ। ਤੇ ਚਲੋ ਜੀ, ਸ਼ੇਅਰ ਕਰ ਦਿਓ ਬਈ ਵੀਡੀਓ। ਧੰਨਵਾਦ ਜੀ।